ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ। ਆਓ ਕਹਿੰਦੇ ਦੁਨੀਆ ਦੇ ਵੱਡੇ ਟੂਰਨਾਮੈਂਟਾਂ ਦਾ ਇਹ ਬੈਸਟ ਬਣਿਆ ਹੈ। ਇਹਦੇ ਪਿੰਡੇ ਦੇ ਵਿੱਚ ਜਾਨ ਬੜੀ ਹੈ। ਇਹ 911 ਖਵਾਉਂਦਾ ਹੈ। ਇਹ ਕਹਿੰਦੇ ਦੁਨੀਆ ਨਚਾਉਂਦਾ ਹੈ।
ਇਹ ਦੁਨੀਆ ਨਚਾਉਂਦਾ, ਪਰ ਆਹ ਕਰਨ ਹੈ ਦਿਆਲਪੁਰੀਆ। ਲਓ ਸਾਹਮਣੇ ਬਠਿੰਡੇ ਤੋਂ ਚੱਲ ਕੇ ਆਇਆ ਹੈ। ਬੜਾ ਲੰਮਾ ਪੈਂਡਾ ਤੈਅ ਕੀਤਾ ਨੌਜਵਾਨ ਨੇ, ਪਰ ਸੁੱਖ ਭੰਗਾਲੇ ਵਾਲੇ ਦੇ ਨਾਲ ਬਹੁਤ ਟੱਕਰ ਹੋਈ ਹੈ, ਪਰ ਪੁਆਇੰਟ ਰੇਡਰ ਦੇ ਹਿੱਸੇ ਜੁੜ ਚੁੱਕਿਆ ਹੈ। ਯਾਦਾਂ ਨੇ ਸਾਡੇ ਵੀਰ ਸੰਦੀਪ ਨੰਗਲ ਅੰਬੀਆਂ ਵਾਲੇ ਦੀਆਂ, ਯਾਦਾਂ ਨੇ ਪੰਡਤ ਦੇਵੀ ਦਿਆਲ ਜੀ ਦੀਆਂ। ਇਹੀ ਗਰਾਊਂਡ ਸੀਗੀ ਜਦੋਂ ਪਹਿਲਾ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਆਗਾਜ਼ ਆਹ ਧਰਤੀ ਤੇ ਹੋਇਆ ਸੀਗਾ। ਜੱਗਾ ਦਿਆਲਪੁਰੀਆ ਤੇ ਗੋਲਾ ਸੰਧਵਾਂ ਵਾਲਾ ਲਾਊ ਜੱਫਾ ਕਿ ਨਹੀਂ? ਕਦੇ ਲਾਲੀ ਸਿੱਧੂ ਨੱਥੂ ਚੱਕ ਵਾਲੇ ਨੇ ਆਹ ਨੌਜਵਾਨ ਨੂੰ ਮੋਟਰਸਾਈਕਲ ਦੇ ਕੇ ਨਵਾਜਿਆ ਸੀਗਾ। ਵੱਡੀਆਂ ਗੱਲਾਂ ਹੋਈਆਂ। ਛੋਟੇ ਵੀਰ ਨੌਜਵਾਨ ਰੇਡ ਪਾਉਣ ਲਈ ਵੱਧ ਚੁੱਕਿਆ ਹੈ। ਢੀਲਾ।
ਜਾਂਗਲੀ ਵਾਲੇ ਦੀ ਕਬੱਡੀ ਪੈ ਰਹੀ ਹੈ। ਫਤਾਹਪੁਰੀਆ ਇੱਕ ਮਿੱਕ ਕੰਨੀ ਦੇ ਉੱਪਰ ਖੜਾ ਹੈ। ਆਹ ਟੱਕਰ ਇਧਰਲੀ ਸਾਈਡ, ਆਹ ਬੱਲੇ ਬੱਲੇ ਹੁੰਦੀ ਹੋਈ, ਬੱਲੇ ਬੱਲੇ ਹੁੰਦੀ ਹੋਈ। ਕਿਆ ਬਾਤ ਹੈ ਵੀ ਨੌਜਵਾਨ ਹੈ। ਘਰਿਆਲਾ ਤੇ ਗੁਰਦਾਸਪੁਰ ਲਾਈਨ ਦੀ ਟੱਕਰ ਹੈ। ਪੁਆਇੰਟ ਜਿਹੜਾ ਘਰਿਆਲੇ ਦੀ ਟੀਮ ਦੇ ਖਾਤੇ ਵਿੱਚ ਜੁੜ ਚੁੱਕਿਆ ਹੈ, ਜਿਹੜੀ ਟੀਮ ਦੇ ਸਰਪ੍ਰਸਤ ਨੇ ਕਬੱਡੀ ਦੇ ਮਸੀਹਾ ਸ਼੍ਰੀਮਾਨ ਸੰਤ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਸਾਹਿਬ ਜੀ, ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਮਹਾਂਪੁਰਸ਼ ਬੈਠੇ ਹੋਏ ਹੈ। ਤੇ ਪ੍ਰੇਮ ਢਿੱਲੋਂ ਮਾਝੇ ਦਾ ਮਝੈਲ ਆਇਆ ਹੈ। ਪਹਿਲੀਆਂ ਦੇ ਵਿੱਚ ਕਹਿੰਦੇ ਮਾਝਾ ਪ੍ਰਸਿੱਧ ਕੀਤਾ ਹੈ ਕਿ ਮਾਝਾ ਮਾਝਾ ਕਰਦਾ ਮੈਂ ਮਾਝੇ 'ਚ ਰਿਹਾ, ਮਹਾਂਪੁਰਸ਼ਾਂ ਦੀ ਦੇਣ ਆ ਮੈਂ ਜੋ ਵੀ ਬਣਿਆ, ਮਹਾਂਪੁਰਸ਼ਾਂ ਦੀ ਦੇਣ ਆ ਮੈਂ ਜੋ ਵੀ ਬਣਿਆ। ਇਧਰ ਗੁਰੂ ਦਾ ਖਾਲਸਾ ਕਬੱਡੀ ਪਾ ਰਿਹਾ ਹੈ, ਕੰਡਿਆਲੇ ਵਾਲੇ ਦੀ ਕਬੱਡੀ ਪੈ ਰਹੀ ਹੈ। ਜੱਗੇ ਪੱਤੂ ਹੁਣੀਂ ਖੇਮਕਰਨ ਤੋਂ ਭਰਾ ਸਾਡੇ ਵੱਡੇ ਆਏ ਹੈ। ਇਧਰਲੀ ਸਾਈਡ ਦੇਖਾਂਗੇ, ਲੱਗਦਾ ਹੋਇਆ ਜ਼ੋਰ, ਆ ਬੱਲੇ ਬੱਲੇ ਹੁੰਦੀ ਹੋਈ। ਇਹ ਪੁਆਇੰਟ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਔਰ ਪਹਿਲੀ ਵਾਟਰ ਬ੍ਰੇਕ ਜਿਹੜੀ ਹੋ ਚੁੱਕੀ ਹੈ। ਹਰਪਾਲ ਭਾਲਾ ਗੋਇੰਦਵਾਲ, ਜਗਰੂਪ ਲੱਧੂ, ਰਵਿੰਦਰ ਖਵਾਸਪੁਰ, ਅਮਰਤ ਅਮਰੀਕਾ, ਕਰਨ ਵੀਰ ਹੁਣੀਂ, ਜਿੰਦਰ ਹੁਣੀਂ, ਰਾਣੇ ਹੁਣੀਂ, ਜੱਗੇ ਪੱਤੂ ਹੁਣੀਂ, ਪ੍ਰੇਮ ਢਿੱਲੋਂ ਦੀਆਂ ਸੱਜੀਆਂ ਖੱਬੀਆਂ ਬਾਹਾਂ ਨੇ। ਚੇਚੇ ਤੌਰ ਤੇ ਸਤਿਕਾਰ ਹੈ। ਇੱਕੋ ਗੱਲ ਕਹਿਣੀ ਤੈਨੂੰ ਢਿੱਲਵਾਂ, ਮੰਡੀਰ ਤੇਥੋਂ ਖਾਰ ਬੜੀ ਖਾਂਦੀ ਐ। ਉਹ ਬਿੱਲੋ ਤੇਰੇ ਯਾਰ ਦੀ ਚੜ੍ਹਾਈ ਨੀ, ਬੜਿਆਂ ਤੋਂ ਜਰੀ ਨਹੀਂ ਹੋ ਜਾਂਦੀ ਐ।
ਜਿਵੇਂ ਗੱਲਾਂ ਚੱਲਦੀਆਂ ਤਾਂ ਦਾਲ ਤੇ ਰੋਟੀ ਲੰਗਰ ਦੀ ਤੇ ਕਬੱਡੀ ਤੇ ਦੀਵਾਲੀ ਦੋਲੋ ਨੰਗਲ ਦੀ। ਦੋਲੋ ਨੰਗਲ ਵਾਲਾ ਪ੍ਰੇਮ ਢਿੱਲੋਂ ਸਾਡਾ ਵੀਰ ਵਿਸ਼ੇਸ਼ ਤੌਰ ਤੇ ਚੱਲ ਕੇ ਆਇਆ ਹੈ। ਬਿਆਸ ਦੇ ਲਾਗੇ ਕਰਕੇ ਵਸਿਆ ਹੋਇਆ, ਬਿਆਸ ਦਰਿਆ ਦੇ ਕੰਢੇ ਤੇ ਪਿੰਡ ਹੈ। ਸਾਡਾ ਵੀਰ ਪ੍ਰੇਮ ਢਿੱਲੋਂ, ਅਮਰਜੀਤ ਢਿੱਲੋਂ ਹੋਣਾਂ ਦਾ ਭਤੀਜ ਵਿਸ਼ੇਸ਼ ਤੌਰ ਤੇ ਚੱਲ ਕੇ ਆਇਆ ਹੈ। ਇਹਦਾ ਪਿਆਰ ਮੱਖਣ ਸੰਧੂ ਹੋਣਾਂ ਦੇ ਨਾਲ ਹੈ ਤੇ ਮੱਖਣ ਸੰਧੂ ਦਾ ਪਿਆਰ ਕਹਿੰਦੇ ਸਾਹਿਬ ਪਰਗੋਟੇ ਵਾਲੇ ਦੇ ਨਾਲ ਹੈ। ਸਾਡੇ ਵੀਰ ਨੇ ਆਹ ਸਵਰਗਵਾਸੀ ਸਰਦਾਰ ਕਸ਼ਮੀਰ ਸਿੰਘ ਸਰਪੰਚ ਸਾਹਿਬ ਯਾਰੋ, ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾ ਰਹੇ ਹੈ।